ਸਤਿ ਸ਼੍ਰੀ ਅਕਾਲ ਜੀ, Punjabanpb31 boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਭੈਣਾਂ ਦੇ ਲਈ ਆਪਾਂ ਕਾਟਨ ਸਟੱਫ ਦੇ ਵਿੱਚ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੇ ਪਿਆਰੇ ਕਲਰ, ਬਹੁਤ ਸੋਹਣੇ ਸੂਟ ਨੇ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਸੂਟ ਦਾ ਸਟੱਫ ਰਹੇਗਾ ਕਾਟਨ, ਪਿਓਰ ਕਾਟਨ। ਇਹਦੇ ਵਿੱਚ ਫਲਾਰ ਬਣੇ ਹੋਏ ਨੇ ਸਕਿਨ ਔਰ ਵਾਈਟ ਕਲਰ ਦੇ ਵਿੱਚ, ਬਲੈਕ ਦਾ ਜਿਹੜਾ ਕੰਟਰਾਸਟ ਦਿੱਤਾ ਹੋਇਆ, ਮਹਿਰੂਨ ਕਲਰ ਦੇ ਵਿੱਚ ਜਿਹੜਾ ਇਹ ਕੰਟਰਾਸਟ ਮਿਲੂਗਾ। ਬਹੁਤ ਪਿਆਰਾ ਜਿਹਾ ਲੇਸ ਨਾਲ ਫਿਨਿਸ਼ਿੰਗ ਦੇ ਕੇ ਆਪਾਂ ਸੂਟ ਰੈਡੀ ਕਰ ਸਕਦੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਸੂਟ ਦੀ ਪ੍ਰਿੰਟਿੰਗ। ਇਸ ਡਿਜ਼ਾਈਨਿੰਗ ਦੇ ਵਿੱਚ ਆਪਾਂ ਨੂੰ ਦੋ ਸੂਟ ਮਿਲਣਗੇ ਸੇਮ ਕਲਰ ਦੇ ਵਿੱਚ, ਸੇਮ ਡਿਜ਼ਾਈਨਿੰਗ ਮਿਲੇਗੀ। ਜਿਹੜੀ ਇਹ ਸੂਟ ਦੀ ਕੱਟ ਰਹੇਗੀ 3 ਮੀਟਰ 20 ਇੰਚ, ਤਿੰਨ ਵੱਡੇ ਪਣੇ ਦੇ ਵਿੱਚ 3 ਮੀਟਰ 20 ਇੰਚ ਦੀ ਜਿਹੜੀ ਇਹ ਕੱਟ ਮਿਲੇਗੀ, ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਕਲਰ ਆਪਾਂ ਨੂੰ ਮਿਲੇਗਾ ਇਹਦੇ ਵਿੱਚ ਡਾਰਕ ਜਿਹੜੇ ਇਹ ਜਾਮਣੀ ਜੀ ਸ਼ੇਡ ਦੇ ਵਿੱਚ ਬਹੁਤ ਸੋ ਪਿਆਰਾ ਜਿਹਾ ਨਿੱਕੀ ਨਿੱਕੀ ਬੂਟੀ ਦੇ ਜਿਹੜੇ ਇਹ ਫਲਾਰ ਬਣੇ ਹੋਏ ਨੇ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਸ ਡਿਜ਼ਾਈਨਿੰਗ ਦੇ ਵਿੱਚ ਆਪਾਂ ਨੂੰ ਸੇਮ ਸੂਟ ਡਿਜ਼ਾਈਨਿੰਗ ਦੇ ਵਿੱਚ ਦੋ ਕਲਰ ਮਿਲਣਗੇ, ਦੋ ਕਲਰ। ਜਿਹੜਾ ਇਹਦਾ ਸਟੱਫ ਰਹੇਗਾ ਉਹ ਕਾਟਨ ਦਾ ਰਹੇਗਾ। ਜਿਹੜੀ ਕੱਟ ਹੈ ਉਹ ਵੱਡੇ ਪਣੇ ਦੀ 3 ਮੀਟਰ 20 ਇੰਚ ਦੀ ਕੱਟ ਰਹੇਗੀ। ਬਹੁਤ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੁੰਦਾ। ਇਹ ਸੇਮ 5 ਮੀਟਰ ਦੀ ਕੱਟ ਦੇ ਵਿੱਚ ਹੀ ਆਉਂਦੇ ਨੇਗੇ, ਵੱਡੇ ਪਣੇ ਦੇ ਸੂਟ ਆਪਾਂ ਬਣ ਸਕਦੇ ਨੇ। ਨੈਕਸਟ ਕਲਰ ਆਪਾਂ ਨੂੰ ਮਿਲੂਗਾ ਇਹਦੇ ਵਿੱਚ ਬਲੈਕ। ਬਲੈਕ ਦੇ ਵਿੱਚ ਆਪਾਂ ਨੂੰ ਤਿੰਨ ਸੂਟ ਮਿਲ ਜਾਣਗੇ ਸੇਮ ਡਿਜ਼ਾਈਨਿੰਗ ਦੇ ਵਿੱਚ। ਇਦਾਂ ਦੇ ਇਹਦੇ ਵਿੱਚ ਜਿਹੜੇ ਪੀਚ ਕਲਰ ਦੇ ਛੋਟੇ ਛੋਟੇ ਫਲਾਰ ਬਣੇ ਹੋਏ ਨੇਗੇ। ਬਹੁਤ ਪਿਆਰਾ ਜਿਹਾ ਜਿਹੜਾ ਇਹ ਕਲਰ ਹੈ ਬਲੈਕ ਕਲਰ। ਬਲੈਕ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਕੈਮਰੇ ਵਿੱਚ ਫਰਕ ਆ ਰਿਹਾ ਕਲਰ ਦਾ। ਜਿਹੜਾ ਇਹਦਾ ਸਟੱਫ ਵੀ ਕਾਟਨ ਰਹੇਗਾ। ਬਹੁਤ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੁੰਦਾ ਹੈਗਾ, ਨਿੱਕੀ ਨਿੱਕੀ ਬੁੱਟੀ ਵਾਲਾ ਸੂਟ। ਨੈਕਸਟ ਕਲਰ ਆਪਾਂ ਨੂੰ ਇਹਦੇ ਵਿੱਚ ਮਿਲੇਗਾ ਰਸਟ। ਰਸਟ ਦੇ ਵਿੱਚ ਜਿਹੜੇ ਇਹ ਸਕਿਨ ਜੇ ਫਲਾਰ ਬਣੇ ਹੋਏ ਨੇ ਤੇ ਲੀਫ ਬਣੇ ਹੋਏ ਨੇ। ਬਹੁਤ ਪਿਆਰਾ ਜਿਹਾ ਰਸਟ ਕਲਰ ਹੈ, ਤੁਸੀਂ ਚੈੱਕ ਕਰ ਸਕਦੇ ਹੋ ਕਿੱਦਾਂ ਸੋਹਣੀ ਜਿਹੜੀ ਇਹ ਪ੍ਰਿੰਟਿੰਗ ਬਣੀ ਹੋਈ ਹੈ ਸੂਟ ਦੀ। ਇਹ ਵੀ ਵੱਡੇ ਪਣੇ ਦੇ ਵਿੱਚ ਵੀ ਆਪਾਂ ਨੂੰ 3 ਮੀਟਰ 20 ਇੰਚ ਦੀ ਜਿਹੜੀ ਕੱਟ ਮਿਲੇਗੀ। ਇਹ ਸੇਮ 5 ਮੀਟਰ ਦੀ ਕੱਟ ਦੇ ਜਿੱਦਾਂ ਸੂਟ ਰੈਡੀ ਹੁੰਦੇ ਨੇ, ਸੇਮ ਹੀ ਇੱਦਾਂ ਸੂਟ ਰੈਡੀ ਹੁੰਦਾ ਹੈ। ਇਸ ਨੂੰ ਲੇਸ ਨਾਲ ਫਿਨਿਸ਼ਿੰਗ ਦੇ ਕੇ ਬਹੁਤ ਸੋਹਣਾ ਜਿਹੜੀ ਇਹਦੀ ਸੂਟ ਦੀ ਲੁੱਕ ਰੈਡੀ ਕਰ ਸਕਦੇ ਹਾਂ ਆਪਾਂ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਤਾਂ ਮੇਰੇ ਦਿੱਤੇ ਹੋਏ ਨੰਬਰ 94630 38502 'ਤੇ ਮੈਨੂੰ DM ਕਰਕੇ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਆ। ਤੁਸੀਂ ਇਹ ਜਿਹੜੇ ਆਰਡਰ ਹੈ ਜਲਦੀ ਤੋਂ ਜਲਦੀ ਬੁੱਕ ਕਰੋ, ਕਿਉਂਕਿ ਮੇਰੇ ਕੋਲ ਲਿਮਟਿਡ ਸਟਾਕ ਹੈ। ਜੋ ਕਈ ਭੈਣਾਂ ਜਿਹੜੇ ਆਰਡਰ ਤੋਂ ਰਹਿ ਜਾਂਦੀਆਂ ਨੇ ਅਤੇ ਮੈਨੂੰ ਵਾਰ-ਵਾਰ ਮੈਸੇਜ ਆਉਂਦੇ ਨੇ ਭੈਣਾਂ ਦੇ ਵੀ ਸਾਡਾ ਜਿਹੜਾ ਆਰਡਰ ਹੈ ਉਹ ਸਾਨੂੰ ਨਹੀਂ ਮਿਲਿਆ, ਤਾਂ ਪਲੀਜ਼ ਆਪਣਾ ਜਿਹੜਾ ਆਰਡਰ ਹੈ ਇਹ ਪਹਿਲਾਂ ਹੀ ਬੁੱਕ ਕਰ ਲਿਆ ਕਰੋ ਅਤੇ ਮੈਨੂੰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰੇ ਸੂਟ ਕਿੱਦਾਂ ਲੱਗੇ। ਧੰਨਵਾਦ।